ਇੱਕ ਹੋਰ ਪੁਲ ਹੈ ਜਿਹਦੀ ਅੱਜ ਰਸਮੀ ਤੌਰ ਤੇ ਪ੍ਰਵਾਨਗੀ ਦਿੱਤੀ ਜਾ ਰਹੀ ਹੈ। ਬਠਿੰਡਾ ਫਿਰੋਜ਼ਪੁਰ ਲਾਈਨ ਤੇ ਜਨਤਾ ਨਗਰ ਵਾਲੀ ਜਗ੍ਹਾ ਤੇ ਅੰਡਰਬ੍ਰਿਜ ਵੀ ਬਣਿਆ ਹੋਇਆ ਤੇ ਇਹ ਬਠਿੰਡਾ ਗੋਨਿਆਣਾ ਰੋਡ ਤੇ ਬਾਦਲ ਘੁੱਦਾ ਰੋਡ ਨੂੰ ਵੀ ਆਪਸ ਦੇ ਵਿੱਚ ਜਿਹੜਾ ਜੋੜਦਾ। ਸੋ 50 ਕਰੋੜ 86 ਲੱਖ ਰੁਪਈਆ ਉਹਦੀ ਵਾਸਤੇ ਪ੍ਰਵਾਨਗੀ ਦੇ ਦਿੱਤੀ ਗਈ ਹੈ ਤੇ ਉਹ ਵੀ ਬੜੀ ਜਲਦੀ ਜਿਹੜਾ ਉਹ ਸਾਰੀਆਂ ਐਨਓਸੀਜ਼ ਵਗੈਰਾ ਹੋ ਜਾਣਗੀਆਂ ਤੇ ਟੈਂਡਰ ਵਗੈਰਾ ਦਾ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ ਤੇ ਉਹ ਵੀ ਹੁਣ ਆਮ ਲੋਕਾਂ ਵਾਸਤੇ ਬੜੀ ਜਲਦੀ ਖੁੱਲ੍ਹ ਜਾਊਗਾ ਤਾਂ ਕਿ ਆਪਣੇ ਇੱਕ ਦੂਜੇ ਦੇ ਸ਼ਹਿਰ ਦੇ ਵਿੱਚ ਵਪਾਰ ਦੇ ਜਾਂ ਕੋਈ ਆਉਣ ਜਾਣ ਦੇ ਆਵਾਜਾਈ ਦੇ ਸਾਧਨਾਂ ਨੂੰ ਹੋਰ ਰਫ਼ਤਾਰ ਮਿਲੇ। ਸੋ ਮੈਂ ਸਾਰੇ ਜਿੰਨੇ ਵੀ ਬਠਿੰਡਾ ਪੁਲਿਸ ਪ੍ਰਸ਼ਾਸਨ, ਬਠਿੰਡਾ ਦਾ ਜਿਹੜਾ ਸਿਵਲ ਪ੍ਰਸ਼ਾਸਨ, ਜਿੰਨੇ ਵੀ ਇੰਜੀਨੀਅਰ ਸਾਹਿਬਾਨ ਨੇ ਇਹਦੇ ਵਿੱਚ ਕੰਮ ਕੀਤਾ, ਜਿੰਨੇ ਵੀ ਇਸ ਪੁਲ ਨੂੰ ਬਣਾਉਣ ਦੇ ਵਿੱਚ ਪਰਦੇ ਦੇ ਪਿੱਛੇ ਜਿਨ੍ਹਾਂ ਦਾ ਵੀ ਯੋਗਦਾਨ ਹੈ, ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ।